ਦੋਸਤੋ, ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਹੈ। ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹੀ ਪੁਰਾਣੀ ਵਿਰਾਸਤ ਦੇ ਨਾਲ ਜੋੜਨ ਜਾ ਰਹੇ ਹਾਂ, ਪੁਰਾਣੀ ਇੱਕ ਵਿਰਾਸਤ ਜਿਹੜੀ ਕਿ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜੀ ਅੱਜ ਦੀ ਪੀੜ੍ਹੀ ਨੇ ਤਾਂ ਸ਼ਾਇਦ ਕਿਸੇ ਨੇ ਦੇਖੀ ਵੀ ਨਹੀਂ ਹੈ। ਪੁਰਾਣੇ ਸਮਿਆਂ ਦੇ ਵਿੱਚ ਉਦੋਂ ਭਾਂਡੇ ਕਿਹੋ ਜਿਹੇ ਹੁੰਦੇ ਸੀ, ਉਦੋਂ ਦਾ ਸਮਾਨ ਕਿਹੋ ਜਿਹਾ ਹੁੰਦਾ ਸੀਗਾ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੋਸਤੋ। ਆਹ ਦੇਖੋ ਜੀ, ਇਹ ਜਿਹੜੇ ਹੈਗੇ ਆ ਪੁਰਾਤਨ ਸਮੇਂ ਦੇ ਭਾਂਡੇ ਜਿਹੜੇ ਹੈਗੇ ਆ, ਬਾਲਟੀਆਂ, ਡੋਲੂ, ਇਹ ਇਸ ਤਰ੍ਹਾਂ ਦੇ ਸੀਗੇ। ਆਹ ਜਿਹੜਾ ਹੈਗਾ ਸਟੋਵ ਹੁੰਦਾ ਸੀਗਾ ਪੁਰਾਣੇ ਸਮੇਂ ਦੇ ਵਿੱਚ, ਚਾਰ ਬਰਨਰ ਨੇ, ਜਿਹੜਾ ਮਿੱਟੀ ਦਾ ਤੇਲ ਪਾ ਕੇ ਉਦੋਂ ਜਗਾਇਆ ਕਰਦੇ ਸੀ। ਇਸ ਤਰ੍ਹਾਂ ਦੀਆਂ ਦੇਖੋ ਆਹ ਗੜਵੀਆਂ ਜਿਹੜੀਆਂ ਹੈਗੀਆਂ ਨੇ, ਇਹ ਚੀਜ਼ ਸਾਰਾ ਇਹ ਪੁਰਾਤਨ ਸਮੇਂ ਦਾ ਸਮਾਨ ਹੈ। ਇਹ ਦੇਖੋ ਜਿਸ ਤਰ੍ਹਾਂ ਪਰਾਤ ਹੈ ਤੇ ਇਹ ਪਿੱਤਲ ਦਾ ਜਿਸ ਤਰ੍ਹਾਂ ਹੈਗਾ ਚਕਲਾ ਹੁੰਦਾ, ਇਹ ਪਿੱਤਲ ਦਾ ਚਕਲਾ ਜੀ ਇਸ ਤਰ੍ਹਾਂ ਦੇ। ਇਹ ਪਿੱਤਲ ਦੇ ਜਿਹੜੇ ਹੈਗੇ ਗਲਾਸ ਹੈ ਬੜੇ ਬੜੇ। ਇਹ ਸਾਰਾ ਜਿਹੜਾ ਤੁਹਾਨੂੰ ਦਿਖਾਉਣ ਜਾ ਰਹੇ ਦੋਸਤੋ ਵਿਰਾਸਤ, ਇਹ ਸਮਾਨ ਬੜਾ ਦੁਰਲਭ ਸਮਾਨ ਹੈ ਦੋਸਤੋ ਇਹ, ਜਿਹੜਾ ਕਿ ਅੱਜ ਸਿਰਫ ਤੇ ਸਿਰਫ ਮਿਊਜ਼ੀਅਮ ਦੇ ਵਿੱਚ ਜਾਂ ਇਸ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਦੇ ਵਿੱਚ ਹੀ ਦੇਖਣ ਨੂੰ ਮਿਲਦਾ ਹੈ। ਜਿਵੇਂ ਇਹ ਦੇਖੋ ਪ੍ਰੈਸ ਹੈ ਪੁਰਾਣੇ ਸਮੇਂ ਦੀ, ਔਰ ਇਹ ਵੀ ਪ੍ਰੈਸ ਜਿਹੜੀ ਹੈਗੀ ਪਿੱਤਲ ਦੀ ਪ੍ਰੈਸ ਹੈ। ਆਹ ਜਿਹੜੀ ਇੱਕ ਚੀਜ਼ ਹੁੰਦੀ ਸੀਗੀ, ਇਹ ਉੱਠ ਤੇ ਪਾਈ ਜਾਂਦੀ ਸੀ, ਵੈਸੇ ਇਹਨੂੰ ਹੱਥਕੜੀ ਵੀ ਕਹਿੰਦੇ ਨੇ। ਤੇ ਆਹ ਪੁਰਾਤਨ ਵੱਟੇ ਆ ਗਏ ਦੋਸਤੋ, ਜਿਹੜੇ ਸੇਰ, ਦਸੇਰ, ਪਾਈਆ, ਇਸ ਤਰ੍ਹਾਂ ਦੇ ਪੁਰਾਣੇ ਵੱਟੇ। ਤੇ ਪੁਰਾਣੀ ਤੱਕੜੀ ਜਿਹੜੀ ਸੀਗੀ ਇਸ ਤਰ੍ਹਾਂ ਦੀ ਡੰਡੀ ਨਾਲ ਤੱਕੜੀ ਹੋਇਆ ਕਰਦੀ ਸੀ। ਇਸ ਤਰ੍ਹਾਂ ਦੀ ਡੰਡੀ ਹੁੰਦੀ ਸੀ। ਇਹ ਤੱਕੜੀਆਂ ਜਿਹੜੀਆਂ ਪੁਰਾਣੀਆਂ ਹੁੰਦੀਆਂ ਸੀ। ਆਹ ਜਿਹੜਾ ਹੈਗਾ ਐਂਪਲੀਫਾਇਰ ਜਿਹੜਾ ਕਿਸੇ ਟਾਈਮ ਹੁੰਦਾ ਸੀ। ਤੇ ਇਹ ਟੋਕਰੀ, ਇਹਨੂੰ ਛਾਬਾ ਵੀ ਕਹਿੰਦੇ ਨੇ, ਜਿਹੜੀ ਇਹ ਟੋਕਰੀ ਹੈ, ਇਹ ਇਹ ਰੋਟੀਆਂ ਰੱਖਣ ਵਾਸਤੇ ਤੇ ਇਹਦੇ ਵਾਸਤੇ ਜਿਹੜਾ ਹੁੰਦਾ ਸੀਗਾ। ਇਹ ਤਵੇ ਹੁੰਦੇ ਸੀ ਇਸ ਤਰ੍ਹਾਂ ਦੇ ਪੁਰਾਣੇ ਸਮੇਂ ਦੇ ਵਿੱਚ, ਜੋ ਕਿਸੇ ਟਾਈਮ ਐਂਪਲੀਫਾਇਰ ਚੱਲਿਆ ਕਰਦੇ ਸੀ, ਇਹਨਾਂ ਦੇ ਉੱਤੇ ਚੱਲਿਆ ਕਰਦੇ ਸੀ। ਇਸ ਤਰ੍ਹਾਂ ਦੇ ਰੇਡੀਓ ਹੁੰਦੇ ਸੀ। ਇਹ ਇੱਕ ਚਰਖਾ ਹੈ ਦੋਸਤੋ, ਆਹ ਦੇਖੋ ਚਰਖਾ ਇਹ, ਇਹਦੇ ਉੱਤੇ ਜਿਹੜਾ ਜਿਹੜਾ ਇਸ ਤਰ੍ਹਾਂ ਚਰਖੇ ਦੇ ਉੱਤੇ ਜਿਹੜੇ ਸੂਤ ਤੇ ਆਹ ਦੇਖੋ ਦੋਸਤੋ ਕਿ ਕਮਾਲ ਦੀ ਚੀਜ਼, ਜਦੋਂ ਕਿ ਅਕਸਰ ਇਹ ਨਾ ਫਿਲਮਾਂ ਦੇ ਵਿੱਚ ਜਾਂ ਉਸ ਜਗ੍ਹਾ ਦੇ ਉੱਤੇ ਹੀ ਦੇਖੇ ਹੋਣੇ ਆ। ਇਹ ਜਿਹੜਾ ਟੈਲੀਫੋਨ, ਜਦੋਂ ਟੈਲੀਫੋਨ ਦੀ ਖੋਜ ਕੀਤੀ ਗਈ ਹੈ ਤੇ ਸ਼ੁਰੂਆਤੀ ਦੌਰ 'ਚ ਟੈਲੀਫੋਨ ਆਇਆ, ਉਦੋਂ ਇਹ ਟੈਲੀਫੋਨ ਹੁੰਦੇ ਸੀ। ਇਹ ਟੇਪ ਰਿਕਾਰਡ, ਇਸ ਤਰ੍ਹਾਂ ਦੀਆਂ ਇਹ ਘੜੀਆਂ ਹੁੰਦੀਆਂ ਸੀਗੀਆਂ, ਚਰਖਾ ਇਹ। ਤੇ ਆਹ ਅੱਜ ਕੱਲ੍ਹ ਵੀ ਕਹਿ ਦਿੰਦੇ ਨੇ ਵੀ ਚਾਟੀ ਦੀ ਲੱਸੀ, ਚਾਟੀ ਹੁੰਦੀ ਸੀ ਇਹਦੇ ਵਿੱਚ, ਤੇ ਇਸ ਢਾਂਚੇ ਦੇ ਉੱਤੇ ਇਹ ਰੱਖੀ ਹੁੰਦੀ ਸੀ ਇਸ ਤਰ੍ਹਾਂ।
ਆਹ ਮਧਾਣੀ, ਇਹਨੂੰ ਕੁੜ ਕਹਿੰਦੇ ਸੀ, ਕੁੜ ਹੁੰਦਾ ਸੀ ਤੇ ਇਹਦੇ ਨਾਲ ਫੇਰ ਕੇ ਲੱਸੀ ਕਰਦੇ ਹੁੰਦੇ ਸੀ। ਆਹ ਟੇਰਨਾ ਆ ਗਿਆ ਜੀ ਦੋਸਤ, ਇਹ ਗਿੱਦੜ ਸਿੰਗੀ ਆ ਗਈ। ਤੇ ਇਹ ਉਸ ਟੈਲੀਫੋਨ ਤੋਂ ਬਾਅਦ ਫਿਰ ਇਹ ਟੈਲੀਫੋਨ ਆ ਗਏ ਜਿਹੜੇ ਘੁੰਮਦੇ ਹੁੰਦੇ ਸੀ ਇਸ ਤਰ੍ਹਾਂ ਕਰਕੇ ਡਾਇਲ ਕਰਦੇ, ਇਹ ਵੀ ਅੱਜ ਤੱਕ ਆਪਾਂ ਦੇਖੇ ਹੋਏ ਲਾਲਟੈਨ। ਆਹ ਜਿਹੜੀ ਚੀਜ਼ ਹੈ ਇਹ ਟਿੰਡਾਂ ਬੋਲਦੇ ਨੇ ਇਹਨੂੰ, ਖੂਹ ਦੇ ਵਿੱਚ ਲੱਗਦੇ ਹੁੰਦੇ ਸੀ, ਖੂਹ ਚੋਂ ਪਾਣੀ ਚੱਕਦੇ ਖੇਤਾਂ ਨੂੰ ਪਾਣੀ ਦੇਣ ਵਾਸਤੇ। ਇੱਥੇ ਜਿਹੜਾ ਆਹ ਚੀਜ਼ ਬਣਾਈ ਹੋਈ ਹੈ ਇਹਨੂੰ ਹਲਟ ਕਹਿੰਦੇ ਸੀ ਇਹਨੂੰ। ਇਹ 'ਤੇ ਬਲਦ ਜੋੜਦੇ ਹੁੰਦੇ ਸੀ, ਬਲਦ ਜਾਂ ਉੱਠ ਜੋੜ ਕੇ ਇਸ ਤਰ੍ਹਾਂ ਕਰਕੇ ਇਹਨੂੰ ਮਤਲਬ ਜਿਹੜਾ ਸੀ ਚਲਾਇਆ ਜਾਂਦਾ ਸੀ। ਆਹ ਵੀ ਜਿਹੜਾ ਹੈਗਾ ਚਕਲਾ ਹੈਗਾ ਰੋਟੀਆਂ ਵੇਲਣ ਵਾਸਤੇ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਹੁੰਦਾ ਸੀ। ਇਹ ਟੇਪ ਰਿਕਾਰਡ ਹੁੰਦੀ ਹੈ ਉਸ ਟਾਈਮ ਜਾ ਕੇ ਖਰੀਦਦੇ। ਉਸ ਤੋਂ ਬਾਅਦ ਫਿਰ ਇਹ ਆਹ ਡੈਕ ਆ ਗਏ ਇਹ ਆਹ, ਤੇ ਇਹਨਾਂ ਦੇ ਵਿੱਚ ਆਹ ਜਿਹੜੀਆਂ ਸੀਗੀਆਂ ਕੈਸਟਾਂ ਪੈਂਦੀਆਂ ਹੁੰਦੀਆਂ ਸੀਗੀਆਂ। ਸ਼ਾਇਦ ਹੁਣ ਤਾਂ ਨਵੀਂ ਪੀੜ੍ਹੀ ਦਾ ਪਤਾ ਹੀ ਨਹੀਂ ਵੀ ਇਹ ਕੀ ਚੀਜ਼ ਹੁੰਦੀ ਸੀ। ਬਹੁਤ ਸਾਰਾ ਜਿਹੜਾ ਪੁਰਾਤਨ ਸਮਾਨ ਜਿਹੜਾ ਹੈਗਾ ਪਿਆ ਹੈਗਾ। ਆਹ ਜਿਵੇਂ ਇਹ ਕਰਾਹਾ ਹੁੰਦਾ ਸੀ ਜ਼ਮੀਨ ਨੂੰ ਪੱਧਰ ਕਰਨ ਵਾਸਤੇ, ਇਹਦੇ ਮੂਹਰੇ ਬਲਦ ਜਾਂ ਇਹਦੇ ਮੂਹਰੇ ਉੱਠ ਜੋੜ ਕੇ ਇਸ ਨੂੰ ਜ਼ਮੀਨ ਨੂੰ ਪੱਧਰ ਕੀਤਾ ਜਾਂਦਾ ਸੀ। ਤੇ ਆਹ ਗੱਡਾ ਹੁੰਦਾ ਸੀ, ਇਸ ਤਰ੍ਹਾਂ ਦੇ ਗੱਡੇ ਹੁੰਦੇ ਸੀਗੇ ਉਸ ਸਮੇਂ ਦੇ ਵਿੱਚ। ਇਹ ਜਿਹੜੇ ਹੈਗੇ ਆ ਇਹਦੇ ਮੂਹਰੇ ਬਲਦ ਜੋੜਿਆ ਕਰਦੇ। ਆਹ ਜਿਹੜਾ ਸਾਰੇ ਦਾ ਸਾਰਾ ਸਮਾਨ ਜਿਹੜਾ ਇਸ ਤਰ੍ਹਾਂ ਦਾ ਪੁਰਾਤਨ ਸਮਾਨ ਹੈਗਾ। ਆਹ ਚੀਜ਼ ਨਾ ਅਕਸਰ ਦੇਖਦੇ ਹਾਂ ਅੱਜ ਕੱਲ੍ਹ ਬਹੁਤ ਸਾਰੇ ਲੋਕ ਨਾ ਫੇਸਬੁੱਕ ਦੇ ਉੱਤੇ ਪਾ ਦਿੰਦੇ ਨੇ ਯਾਰ, ਤੇ ਸਵਾਲ ਕਰ ਦਿੰਦੇ ਵੀ ਯਾਰ ਕੀ ਹੈ ਇਹ।
ਇਹ ਊਰੀ ਆ।
ਇਹਨੂੰ ਇਹਨੂੰ ਊਰੀ ਕਹਿੰਦੇ ਹੁੰਦੇ ਸੀ।
ਇਹਨੂੰ ਊਰੀ ਕਹਿੰਦੇ ਆ।
ਇਹਦੇ ਉੱਤੇ ਬੁੜੀਆਂ ਜਿਹੜਾ ਸੂਤ ਹੁੰਦਾ ਸੀ ਨਾ ਉਹ ਕਰਾ ਕੇ ਤੇ ਫਿਰ ਉਹਨੂੰ ਘੁਮਾ ਕੇ ਉਹਦਾ ਗੋਲਾ ਬਣਾਇਆ ਕਰਦੀਆਂ ਉਹਦੇ ਲੈ ਕੇ, ਉਹ ਗੋਲਾ ਬਣਾ ਕੇ ਤੇ ਫਿਰ ਉਹਨੂੰ ਕਰਿਆ ਕਰਦੀਆਂ ਸੀ ਲੈ ਕੇ।
ਹਾਂਜੀ ਅੰਕਲ ਜੀ, ਮੇਰਾ ਖੁਦ। ਹਾਂਜੀ ਅੰਕਲ। ਇਹਦੇ ਉੱਤੇ ਅੱਟੀ ਚੜ੍ਹਦੀ ਸੀ ਅੰਕਲ ਜੀ।
ਹਾਂਜੀ
ਅੱਟੀ ਚੜ੍ਹ ਜਾਂਦੀ ਸੀ, ਉਦੋਂ ਬਾਅਦ ਫਿਰ ਨਾ ਉਹਦੇ ਉੱਤੇ ਨਲਕੀਆਂ ਵੱਟੀਆਂ ਜਾਂਦੀਆਂ ਸੀਗੀਆਂ।
ਹਾਂਜੀ
ਪਹਿਲਾਂ ਇਹਦੇ ਉੱਤੇ ਅੱਟੀ ਚੜ੍ਹਦੀ ਆ, ਉਦੋਂ ਬਾਅਦ ਇਹਦੇ ਉੱਤੇ ਨਲਕੀਆਂ ਵੱਟੀਆਂ ਜਾਂਦੀਆਂ ਸੀ ਚਰਖੇ ਤੇ ਮਤਲਬ ਤੱਕਲਾ ਲਾ ਕੇ।
ਹਾਂਜੀ ਹਾਂਜੀ
ਛੋਟੀ ਜੀ ਇੱਥੇ ਹੋ ਸਕਦਾ ਹੋਊਗੀ, ਨਲਕੀ ਵੀ ਹੋਊਗੀ।
ਹਾਂਜੀ। ਤੇ
ਇੱਥੋਂ ਬਰੀਕ ਹੋਊਗੀ ਛੋਟੀ ਜਿਹੀ।
ਦਾਤੀਆਂ ਹੁੰਦੀਆਂ ਸੀ ਇਹ ਸ਼ਾਇਦ।
ਨਹੀਂ, ਹੁੰਦਾ ਤਾਂ ਇਸੇ ਕੋਈ ਹੁੰਦਾ।
ਇਹ ਸਾਰਾ ਜਿਹੜਾ ਹੈਗਾ ਆਹ ਪੰਜਾਲੀ ਹੁੰਦੀ ਸੀ ਇਹ। ਇਹਦੇ ਪਿੱਛੇ ਇਹਦੇ ਦਾ ਇੱਕ ਇੱਧਰਲੇ ਪਾਸੇ ਇੱਕ ਇੱਧਰਲੇ ਪਾਸੇ ਬਲਦ ਜੁੜਦਾ ਹੁੰਦਾ, ਉਹਦੇ ਵਿਚਾਲੇ ਇਹਦੇ ਹਲ ਪਾਉਂਦੇ ਹੁੰਦੇ ਸੀ ਜਿਹੜਾ ਹਲ ਵਾਹੁਣ ਵਾਸਤੇ ਲੋਕ। ਆਹ ਛੱਜ ਸੀਗਾ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਬੁੜੀਆਂ ਮਤਲਬ ਪੀਹਣਾ ਕਰਿਆ ਕਰਦੀਆਂ, ਕਣਕ ਛਾਣਿਆ ਕਰਦੀਆਂ ਲੈ ਕੇ। ਆਹ ਜਦੋਂ ਖੇਸ ਬੁਣਦੀਆਂ ਜਾਂ ਹੋਰ ਬੁਣਦੀਆਂ, ਖੱਡੀ ਦੇ ਵਿੱਚ ਇਹ ਕੰਮ ਕਰਦਾ ਹੁੰਦਾ ਸੀ, ਇਹਦੇ ਵਿੱਚ ਦੀ ਧਾਗਾ ਕੱਢਦੇ ਹੁੰਦੇ ਸੀ। ਇਹ ਜਿਹੜੀ ਚੀਜ਼ ਹੈ, ਆਹ ਲਾਲਟਨ ਹੁੰਦੀ ਸੀ ਪੁਰਾਣੀ, ਇਹ ਉਹੀ ਆ ਗਿਆ। ਇਹਨੂੰ ਫੌੜਾ ਕਹਿੰਦੇ ਹੁੰਦੇ ਸੀ। ਇਹ ਜਿਹੜੀ ਚੀਜ਼ ਹੈ ਇਹ ਫੌੜਾ ਹੈਗਾ।
ਉਹ ਸ਼ੋਰ ਨਹੀਂ ਕਰ, ਸ਼ੋਰ ਨਾ ਕਰੋ। ਤੇ ਇਹ ਹੁੰਦਾ ਜੀ। ਬਾਈ ਜੀ, ਇੱਕ ਮਿੰਟ ਆਇਓ ਇੱਧਰ। ਆ ਚੁੱਪ ਯਾਰ। ਤਾਂ ਇਹ ਉਹ ਵਿਰਾਸਤ ਹੈ ਦੋਸਤੋ, ਜਿਹੜੀ ਸ਼ਾਇਦ ਹੁਣ ਮਿਊਜ਼ੀਅਮਾਂ ਦੇ ਵਿੱਚ ਹੀ ਰਹਿ ਗਈ ਇਹ। ਤੇ ਆਹ ਦੋਸਤੋ, ਤੁਹਾਨੂੰ ਇੱਕ ਜਿਹੜੇ ਉਸ ਸਮੇਂ ਦੇ ਵਿੱਚ ਜਿਹੜੇ ਖੇਤੀਬਾੜੀ ਦੇ ਸੰਦ ਹੁੰਦੇ ਸੀਗੇ, ਖੇਤੀ 'ਚ ਵਰਤੇ ਜਾਂਦੇ ਸੀਗੇ, ਖੇਤੀਬਾੜੀ ਕਰਦੇ ਸੀਗੇ, ਤਾਂ ਉਹ ਬਾਈ ਜੀ ਇੱਧਰ ਹੈਗੇ ਨੇ। ਇਹਨਾਂ ਨੇ ਇਹ ਲਾਇਆ ਹੋਇਆ ਮਿਊਜ਼ੀਅਮ ਪ੍ਰਦਰਸ਼ਨੀ ਜਿਹੜੀ ਹੈਗੀ ਇਹਨਾਂ ਨੇ ਬਾਈ ਜੀ ਨੇ ਲਾਈ ਹੋਈ ਆ। ਤੇ ਆਪਾਂ ਇਹਨਾਂ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਆਹ ਸਾਰਾ ਸਾਨੂੰ ਆ ਮਾੜਾ ਜਿਹਾ ਸਾਡੇ ਦਰਸ਼ਕਾਂ ਨੂੰ ਇਹ ਦੱਸਿਆ ਜੇ, ਇਹ ਇਹ ਕੀ ਚੀਜ਼ ਸੀਗੀ ਜੀ?
ਇਹ ਹਲ ਆ ਜੀ ਬੀਜਣ ਵਾਲਾ।
ਅੱਛਾ ਜੀ,
ਪਹਿਲਾਂ ਕਣਕ ਛੋਲੇ ਇਹਦੇ ਨਾਲ ਬੀਜੇ ਜਾਂਦੇ ਹੁੰਦੇ ਸੀ। ਹੂੰ।
ਅੱਛਾ ਜੀ,
ਤੇ ਇਹ ਬੀਜਣ ਵਾਲਾ ਆਹ ਹੁੰਦੇ ਆ ਵਾਹੁਣ ਵਾਲੇ, ਇਹ ਵਾਹੁਣ ਵਾਸਤੇ ਹੁੰਦੇ ਨੇ।
ਅੱਛਾ ਜੀ,
ਤੇ ਆਹ ਇਹਨੂੰ ਕਹਿੰਦੇ ਆ ਤੋਤਾ ਹਲ, ਇਹਨੂੰ ਕਹਿੰਦੇ ਉਲਟਮਾ ਹਲ।
ਅੱਛਾ। ਇਹ ਦੋਨਾਂ 'ਚ ਫਰਕ ਹੁੰਦਾ ਸੀਗਾ।
ਹਾਂਜੀ, ਇਹ ਫਰਕ ਹੁੰਦਾ, ਤੋਤਾ ਹਲ, ਇਹ ਉਲਟਮਾ ਹਲ।
ਇੱਕ ਸਾਈਡ ਦਾ ਜੀ।
ਹਾਂਜੀ।
ਤੇ ਇੱਕ ਆਹ ਬਾਈ ਜੀ ਆਹ ਪਈ ਹੈਗੀ ਜਿਹੜੀ ਆਹ ਆਹ ਹਾਂ ਇਹ।
ਇਹ ਊਠ ਇਹ ਊਠ ਦਾ ਪਾਖੜਾ ਹੀ ਆ। ਅੱਗੇ ਗੱਡੀਆਂ ਨਹੀਂ ਹੁੰਦੀਆਂ ਸੀ ਤੇ ਊਠ ਦੀਆਂ ਦੋ ਸਵਾਰੀਆਂ ਬਹਿ ਕੇ ਜਾਂਦੀਆਂ ਹੁੰਦੀਆਂ, ਊਠ ਦੇ ਉੱਤੇ ਪਾਇਆ ਜਾਂਦਾ ਸੀਗਾ।
ਅੱਛਾ। ਅੱਛਾ, ਉੱਠ ਕੇ ਪਾਏ ਜਾਂਦੇ। ਇੱਕ ਬਾਈ ਜੀ ਉਹ ਪਏ ਨੇ ਮੂਹਰਲੇ ਪਾਸੇ ਜਿਹੜੇ ਉਹ।
ਉਹ ਹੈਗਾ ਦਸਾਂਗਾ ਸਿਰੇ ਤੇ।
ਅੱਛਾ ਜੀ,
ਉਹ ਤੋਂ ਬਾਅਦ ਜੱਫਾ ਆ ਗਿਆ, ਇਹਦੇ ਨਾਲ ਲਾਂਗਾ ਚੱਕ ਕੇ ਜਿਹੜਾ ਗੱਡਾ ਲੱਦਦਾ ਹੁੰਦਾ ਸੀ ਉਹਦੇ 'ਤੇ ਫੜਾਉਂਦੇ ਸੀ।
ਅੱਛਾ ਜੀ,
ਇਹ ਤੰਗੜੀ ਆ ਗਈ, ਸਲੰਗ ਆ ਗਈ ਤੇ ਢੀਂਗਾ ਆ ਗਿਆ, ਤਰਪਾਲੀ ਹੈ ਤੇ ਕੁੱਲ ਚੀਜ਼ ਬਣਾਈ ਹੋਈ ਹੈ, ਮੈਂ ਹੱਥੀਂ ਬਣਾਈ ਹੈ ਸਾਰਾ ਕੁਝ ਜੀ।
ਠੀਕ ਹੈ ਜੀ। ਇਹ ਜਿਹੜੀ ਬਾਈ ਜੀ ਜਿਹੜੀ ਆਹ ਚੀਜ਼ ਹੈਗੀ ਹੈ, ਇਹ ਇਹ ਕ- ਇਹ ਜਦੋਂ ਕਿਸ ਵਾਸਤੇ ਵਰਤੀ ਜਾਂਦੀ ਸੀਗੀ?
ਇਹ ਤਰਪਾਲੀ ਨਰਮਿਆਂ ਦੇ ਵਿੱਚ ਫੇਰਦੇ ਹੁੰਦੇ ਸੀਗੇ ਜੀ, ਤੇ ਜਿਹੜਾ ਕੋਈ ਕੱਖ ਰਹਿ ਜਾਣਾ ਸੀ ਉਹ ਕਸਕੇ ਨਾਲ ਮਾਰ ਦਿੰਦੇ ਸੀ, ਨਹੀਂ ਇਹ ਨਰਮੇ ਦੇ ਵਿੱਚ ਤਰਪਾਲੀ ਮਾਰਦੇ ਹੁੰਦੇ ਸੀ।
ਅੱਛਾ ਜੀ, ਅੱਛਾ ਅੱਛਾ ਅੱਛਾ।
ਨਹੀਂ ਕਾਕੇ ਬਕਾਊ ਨਹੀਂ।
ਸੋ ਠੀਕ ਹੈ ਜੀ। ਇਹ ਦੋਸਤੋ ਹੈਗਾ ਸਮਾਨ ਖੇਤੀਬਾੜੀ ਦੇ ਸੰਦ, ਜਿਵੇਂ ਬਾਈ ਜੀ ਨੇ ਦੱਸਿਆ। ਬਾਈ ਜੀ, ਇੱਕ ਆਹ ਜਿਹੜੀ ਚੀਜ਼ ਪਈ ਹੈ, ਇਹ ਕੀ ਹੈਗਾ ਇਹ?
ਇਹ ਜਿੰਦਰਾ ਜੀ ਵੱਟਾਂ ਪਾਉਣ ਵਾਲਾ,
ਅੱਛਾ ਜੀ,
ਇਹਨਾਂ ਵੱਟਾਂ ਪਾਈਆਂ ਜਾਂਦੀਆਂ ਹੁੰਦੀਆਂ।
ਅੱਛਾ, ਖੇਤਾਂ 'ਚ ਵੱਟਾਂ ਪਾਈਆਂ ਜਾਂਦੀਆਂ ਸੀ।
ਉਹ ਵੇਲਣੀ ਹੈ, ਕਪਾਹ ਵੇਲਣ ਵਾਲੀ।
ਅੱਛਾ ਜੀ।
ਅੱਗੇ ਥੋੜ੍ਹੀ ਥੋੜ੍ਹੀ ਕਪਾਹ ਨਰਮੇ ਹੁੰਦੇ ਸੀ।
ਇਹ ਇਹ ਫਿਰ ਬਾਈ ਜੀ ਇਹਦੇ ਹੱਥਾਂ ਨਾਲ ਵੇਲਦੇ ਸੀ ਇਹ?
ਹਾਂ, ਹੱਥਾਂ ਨਾਲ ਗੇੜਾ ਦਿੰਦੇ ਹੁੰਦੇ, ਥੋੜ੍ਹੀ ਥੋੜ੍ਹੀ ਕਪਾਹ ਵੇਲ ਲਈ ਪਾ- ਪਾਈ ਜਾਂਦੇ, ਬੜੇ ਮੈਂ ਪਿੱਛੇ ਡਿੱਗੀ ਜਾਂਦੇ, ਰੂਹ ਅੱਗੇ ਡਿੱਗੀ ਜਾਂਦੇ।
ਅੱਛਾ।
ਇਹ ਚੱਕੀ ਆਟਾ ਪੀਸਣ ਵਾਲੀ।
ਆਹ ਚੀਜ਼ ਬਾਈ ਜੀ ਆਹ ਸੁਰੱਖਿਆ ਹੀ ਹੈ।
ਇਹ ਰਕਸ਼ਾ ਹੀ ਹੈ ਜੀ।
ਇਹ ਤਾਂ ਮਤਲਬ ਥੋੜੇ ਸਮੇਂ ਦੇ ਹੀ, ਬੜਾ ਪੁਰਾਤਨ ਨਹੀਂ ਹੈ ਨਾ। ਹਾਂ, ਤਾਂ ਇਹ ਆ ਗਈ ਦੋਸਤੋ ਕਰੰਸੀ, ਦੇਸੀ ਵਿਦੇਸ਼ੀ ਕਰੰਸੀ ਜਿਹੜੀ ਹੈਗੀ ਆ। ਆਹ ਪੁਰਾਣੇ ਜਿਹੜੇ ਨੋਟ ਆ ਗਏ ਹੈਗੇ ਇਹਦੇ ਵਿੱਚ, ਆ ਇੱਕ ਦੇ, ਦੋ ਦੇ, ਪੰਜ ਦੇ, ਇਹ ਜਿਹੜੇ ਪੁਰਾਣੇ ਨੋਟ ਹੁੰਦੇ ਸੀ। ਆਹ ਦੇਖੋ ਜੀ, ਆਹ ਕਿੱਡੇ ਕਿੱਡੇ ਜਿਹੜੇ ਸੀ ਨੋਟ ਇਹ ਸਾਰੇ ਸੀ। ਆਹ ਤਾਂ ਤਕਰੀਬਨ ਜਿਹੜੇ ਹੁਣ ਵੀ ਚੱਲਦੇ ਇਹਨਾਂ ਦੇ ਵਿੱਚ ਜਾ ਕੇ।
ਪੰਜਾਹ ਬਾਈ ਆਹ ਤਾਂ ਹਜ਼ਾਰ ਵਾਲੇ, ਆਹ ਹਜ਼ਾਰ ਵਾਲੇ, ਪੰਜ ਸੌ ਵਾਲੇ।
ਆਹ ਜਿਹੜੇ ਹਜ਼ਾਰ ਵਾਲੇ ਆ, ਜਿਹੜੇ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ਹੀਦ ਹੋ ਗਏ ਸੀ, ਇਹ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਇੱਥੇ।
ਸ਼ਹੀਦ ਹੋ ਗਏ।
ਤੇ ਆਹ ਦੇਖੋ ਜੀ, ਇਹ ਪੁਰਾਣੀ
ਲੋਕਡਾਊਨ ਚ ਲੋਕਡਾਊਨ ਚ ਕਹੇ, ਲੋਕਡਾਊਨ ਚ ਸ਼ਹੀਦ ਹੋ ਗਏ ਸੀ।
ਨਹੀਂ, ਇਹ ਲੋਕਡਾਊਨ ਤੋਂ ਪਹਿਲੇ ਹੀ ਸ਼ਹੀਦ ਹੋ ਗਏ ਸੀਗੇ ਸੋਲਾਂ ਤੋਂ, ਲੋਕਡਾਊਨ ਤਾਂ ਦੋ ਹਜ਼ਾਰ 'ਚ ਲੱਗਿਆ ਜੀ। ਇਹਦੇ ਉੱਤੇ ਸਾਰਾ ਕੁਛ ਇਹ ਲਿਖਿਆ ਹੋਇਆ ਕਿੱਥੋਂ ਕਿੱਥੋਂ ਦੀ ਇਹ ਕਰੰਸੀ ਹੈਗੀ ਹੈ ਦੋਸਤੋ।
ਜਿਹੜੇ ਦਸ ਪੈਸੇ ਵੀਹ ਪੈਸੇ ਲੈਂਦੇ ਹੁੰਦੇ ਸੀ ਆਪਾਂ ਮੁੜ ਦੇ ਤਾਂ ਉਹ ਵੀ ਦੇਖ ਲੈ।
ਆਹ ਦੇਖੋ ਜੀ, ਇਹ ਸਾਰੀ ਮਤਲਬ ਕਿਹੜੇ ਕਿਹੜੇ ਦੇਸ਼ ਦੀ ਕਰੰਸੀ ਹੈ ਇਹ, ਅੱਡੋ ਅੱਡੀ ਜਿਹੜੀ ਹੈਗੀ ਆ ਉਹ ਉਹਦੇ ਉੱਤੇ ਲਿਖਿਆ ਹੋਇਆ ਵੱਖਰੇ ਵੱਖਰੇ ਦੇਸ਼ਾਂ ਦੀ। ਕੁਛ ਨੋਟ ਜਿਹੜੇ ਜਿਵੇਂ ਇਹ ਪਏ ਨੇ, ਆਹ ਨੋਟ ਪਿਆ ਹੈਗਾ, ਤਾਂ ਇਹ ਨੋਟ ਜਿਹੜਾ ਹੈਗਾ ਇੰਡੀਅਨ ਨੋਟਾਂ ਦੇ ਨਾਲ ਮਿਲਦਾ ਜੁਲਦਾ ਨੋਟ ਹੈ ਦੋਸਤੋ। ਇਹ ਜਿਹੜੀ ਸਾਰੀ ਹੈ ਕਰੰਸੀ ਦੇ ਉੱਤੇ ਲਿਖਿਆ ਹੋਇਆ ਜਿਵੇਂ
ਨੋਟ ਤਾਂ ਤਕਰੀਬਨ ਹੀ ਮਿਲਦੇ ਜੁਲਦੇ ਨੇ।
ਦੇਖੋ, ਇਹ ਸਾਰਾ Kenya, Laos, South Korea, Kuwait, North Korea ਤੇ ਇਹਨਾਂ ਦੇ ਜਿਹੜੇ ਕਰੰਸੀਆਂ ਦੇ ਉੱਤੇ ਬਕਾਇਦਾ ਉਹ ਨੰਬਰ ਵੀ ਲਾਏ ਹੋਏ। ਆਹ ਦੇਖੋ ਜੀ, ਇਸ ਤਰ੍ਹਾਂ ਦੇ ਤੇ ਤਕਰੀਬਨ ਜਿਹੜੇ ਹੈਗੇ ਆ ਇੰਡੀਅਨ ਕਰੰਸੀ ਦੇ ਨਾਲ ਜਿਹੜੇ ਸਾਰੇ ਇਹ ਮਿਲਦੇ ਜੁਲਦੇ ਨੇ।
ਮਤਲਬ ਹਰੇਕ ਦੇਸ਼ ਦੀ ਕਰੰਸੀ। ਅੱਛਾ, ਨਾਲ ਨਾਲ ਲਿਖਿਆ ਵੀ ਕਿਹੜੇ ਦੇ- ਕਿਹੜੇ ਪਿੰਡ ਦੀ ਕਰੰਸੀ ਹੈ ਇਹ।
ਕਿਹੜੇ? ਹਾਂ,
ਕਿਹੜੇ ਪਿੰਡ ਦੀ ਆ?
ਮੇਰਾ ਖਿਆਲ ਹੈ ਬੁਢਲਾਡੇ ਦੀ ਹੈ, ਬੁਢਲਾਡੇ ਦੀ ਹੈ ਨਹੀਂ, ਬਾਕੀ ਤਾਂ ਹੈਗੀ ਹੈ।
ਨਹੀਂ, ਦਸ ਦਾ ਉਹ ਆ ਪੰਜੀਆਂ ਦਸੀਆਂ ਬੜੀਆਂ ਦਾ। ਆਹ ਦੇਖ ਲੈ, ਡਬਲੀ ਪੈਸੇ ਗਲੀ ਵਾਲਾ।
ਆ ਗਏ ਜੀ ਹੁਣ ਆਪਣਾ ਇਹ ਤੁਸੀਂ ਮੈਨੂੰ ਇੱਧਰ ਹੋਣਾ ਪਊਗਾ ਫਿਰ। ਆਹ ਦੋਸਤੋ, ਨਾਂ ਉਹਦੇ ਸਪੈਸ਼ਲ ਨਾਮ ਵੀ ਲਿਖਿਆ ਹੋਇਆ ਹੈ ਵੀ ਕਿੱਥੋਂ ਦੀ ਇਹ ਕਰੰਸੀ ਹੈਗੀ ਹੈ ਤੇ ਕਿਹੜੇ ਦਾ। ਇਹ ਸਾਰੀ ਕਰੰਸੀ ਦੇ ਉੱਤੇ ਨਾਮ ਲਿਖਿਆ ਹੋਇਆ ਹੈ ਵੀ ਕਿਹੜੇ ਕਿਹੜੇ ਦੇਸ਼ ਦੀ ਕਰੰਸੀ।
ਇਹਦੇ ਬੰਦੇ ਨੇ ਮਿਹਨਤ ਬਹੁਤ ਕੀਤੀ।
ਔਰ ਸਲੂਟ ਹੈ ਉਸ ਸ਼ਖਸ ਨੂੰ ਜਿਹਨੇ ਇੰਨੀ ਮਿਹਨਤ ਕਰਕੇ ਸਿਰਫ ਭਾਰਤੀ ਸ- ਸੱਭਿਅਤਾ ਦਾ ਜਿਹੜਾ ਸਮਾਨ ਸੀਗਾ ਉਹੀ ਨਹੀਂ, ਦੇਸ਼ ਵਿਦੇਸ਼ ਦੀ ਕਰੰਸੀ ਦੀ ਜਿਹੜੀ ਕਰੰਸੀ ਵੀ ਜਿਹੜੀ ਹੈਗੀ ਹੈ, ਇਹਨਾਂ ਨੇ ਇਸ ਤਰ੍ਹਾਂ ਕਰਕੇ ਰੱਖੀ ਹੋਈ ਹੈ। ਤੇ ਆਹ ਆ ਗਏ ਦੋਸਤੋ, ਕੀ ਹਾਲ ਦੋਸਤੋ, ਇਹ ਆ ਗਏ ਜੀ ਸਾਡੇ ਸਮੇਂ ਦੇ ਸਿੱਕੇ, ਦਸੀਆਂ, ਪੰਜੀਆਂ, ਦੁੱਕੀ, ਤਿੱਕੀ, ਇੱਕ ਪੈਸਾ। ਤੇ ਜਦੋਂ ਅਸੀਂ ਸਕੂਲ ਜਾਂਦੇ ਹੁੰਦੇ ਨਾ, ਸਾਨੂੰ ਆਹ ਦਸ ਕੁ ਪੈਸੇ ਮਿਲਦੇ ਹੁੰਦੇ ਸੀਗੇ। ਤੇ ਇਹ ਹੈਗੇ ਪੁਰਾਤਨ ਸਿੱਕੇ, ਰਾਜੇ ਮਹਾਰਾਜਿਆਂ ਦੇ ਸਮੇਂ ਦੇ ਵਿੱਚ ਉਦੋਂ ਚੱਲਦੇ ਹੁੰਦੇ ਸੀ। ਤੇ ਆਹ ਜਿਹੜਾ ਮੋਰੀ ਵਾਲਾ, ਇਹਨੂੰ ਡਬਲੀ ਪੈਸਾ ਕਹਿੰਦੇ ਹੁੰਦੇ ਸੀ। ਇਹ ਉਹ ਸਿੱਕੇ ਨੇ। ਆਹ ਦੇਖੋ, ਐਡੇ ਐਡੇ ਸਿੱਕੇ ਵੀ ਚੱਲਦੇ ਸੀ। ਆਹ ਜਿਹੜੇ ਸੀਗੇ, ਐਡੇ ਐਡੇ ਸਿੱਕੇ ਵੀ ਚੱਲਦੇ ਸੀ। ਤੇ ਸਾਰਾ ਪੁਰਾਤਨ ਜਿਹੜਾ ਹੈਗਾ ਉਹ ਰਾਜੇ ਮਹਾਰਾਜਾ ਦੇ ਸਮੇਂ ਦੇ ਸਾਰੇ ਸਿੱਕੇ ਦੋਸਤੋ।